ਤੇ ਭਾਜੀ ਵਿਨੋਦ ਕੁਮਾਰ ਦੇ ਘਰ ਅੱਗ ਲੱਗੀ ਸੀ ਤੇ ਅਸੀਂ ਭੱਜ ਕੇ ਆਏ ਸਾਰੇ ਜਾਣੇ। ਤੇ ਸਭ ਤੋਂ ਪਹਿਲਾਂ ਤੇ ਅਸੀਂ ਲਾਈਟ ਵਾਲਿਆਂ ਨੂੰ ਫੋਨ ਕੀਤਾ ਵੀ ਲਾਈਟ ਬੰਦ ਕਰਨੀ ਆ, ਜਿਹਦੇ ਵਿੱਚ ਕਿ ਜਿਹੜਾ ਕੰਪਲੇਂਟ ਨੰਬਰ ਆ ਗੁਰਦਾਸਪੁਰ ਦਾ, ਉਹਦੇ ਵਿੱਚ ਘੱਟੋ ਘੱਟ ਅਸੀਂ 50 ਜਣਿਆਂ ਨੇ ਫੋਨ ਕੀਤੇ, ਕਿਸੇ ਨੇ ਅੱਗੋਂ ਫੋਨ ਦਾ ਇੱਕ ਹੀ ਆ। ਆਹ ਦੇਖੋ, ਆਹ ਕੰਪਲੇਂਟ ਨੰਬਰ ਆ ਜੀ, ਆਹ ਕੰਪਲੇਂਟ ਨੰਬਰ 'ਤੇ ਕਾਲ ਕਰ ਰਹੇ ਆ।
ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਅਜੇ ਸਵਿਚਡ ਆਫ ਹੈ।
ਇਹ ਜਿਹੜਾ ਬਿਜਲੀ ਬੋਰਡ ਦਾ ਪਾਵਰਕਾਮ ਦਾ
ਹਾਂਜੀ,
ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਹੈਲਪਲਾਈਨ ਨੰਬਰ ਹੈ।
ਕੋਸ਼ਿਸ਼ ਕਰੋ, ਮਤਲਬ ਜਦੋਂ ਲੋੜ ਆ
ਹਾਂਜੀ।
ਸੰਪਰਕ ਕਰਨਾ ਚਾਹੁੰਦੇ
ਕੋਸ਼ਿਸ਼ ਕਦੋਂ ਕਰਾਂਗੇ?
ਹੂੰ
ਲੋੜ ਤੁਹਾਨੂੰ ਐਮਰਜੈਂਸੀ ਨੰਬਰ ਦਾ ਮਤਲਬ ਹੁੰਦਾ ਵੀ 24 ਘੰਟੇ ਐਟ ਏ ਟਾਈਮ ਤੁਹਾਨੂੰ ਉਹ ਨੰਬਰ ਚੱਲਣਾ ਚਾਹੀਦਾ।
ਹੂੰ
ਹੁਣ ਇਹ ਨੰਬਰ 'ਤੇ ਅਸੀਂ 50 ਵਾਰੀ ਫੋਨ ਕਰ ਲਿਆ। ਇਹਦੇ ਬਾਅਦ ਨੰਬਰ 'ਤੇ ਅਸੀਂ ਫੋਨ ਕੀਤਾ ਜੀ 912 'ਤੇ।
ਹੂੰ
912 ਵਾਲਾ ਕਹਿੰਦਾ ਆ, ਭਾਈ ਨਾਲ ਜਿਹਨਾਂ ਗੱਲ ਹੋਈ ਆ, ਉਹ ਕਹਿ ਰਿਹਾ ਕਿ ਇਹ ਸਾਡਾ ਮਸਲਾ ਨੀਗਾ, ਤੁਸੀਂ ਜਾ ਕੇ ਜਈ ਸਾਹਿਬ ਨੂੰ ਜਾਂ ਆਈ ਸਾਹਿਬ ਨੂੰ ਉੱਥੇ ਮਿਲੋ। ਮੈਂ ਉਹਨਾਂ ਨੂੰ ਇਹ ਕਿਹਾ ਕਿ ਭਾਜੀ, ਅਗਰ ਇੱਥੋਂ ਅਸੀਂ ਜਾਂਦੇ ਹਾਂ ਉੱਥੋਂ ਤੱਕ ਸਾਨੂੰ 15 ਤੋਂ 20 ਮਿੰਟ ਲੱਗਦੇ ਆ, ਤਦ ਤੱਕ ਤਾਂ ਨੁਕਸਾਨ ਹੋ ਜਾਣਾ। ਐਮਰਜੈਂਸੀ ਨੰਬਰ ਦਾ ਮਤਲਬ ਹੁੰਦਾ ਕਿ ਤੁਹਾਨੂੰ ਐਟ ਏ ਟਾਈਮ ਉਸ ਚੀਜ਼ ਦੀ ਸੁਵਿਧਾ ਮਿਲੇ, ਕਮ ਸੇ ਕਮ ਅਸੀਂ ਲਾਈਟ ਬੰਦ ਕਰ ਦਈਏ, ਕਿਉਂਕਿ ਅਗਰ ਅਸੀਂ ਉੱਥੋਂ ਮੀਟਰ ਚੋਂ ਬੰਦ ਕਰਦੇ ਹਾਂ, ਲਾਈਟ ਬੰਦ ਕਰਦੇ ਹਾਂ ਪਿੱਛੋਂ, ਤੇ ਕੱਲ੍ਹ ਨੂੰ ਇਹ ਕਹਿਣਗੇ ਤੁਸੀਂ ਆਪਣੀ ਮਰਜ਼ੀ ਨਾਲ ਲਾਈਟ ਕਿੱਦਾਂ ਬੰਦ ਕਰ ਦਿੱਤੀ। ਤੇ ਇਸ ਕਰਕੇ ਅਸੀਂ ਇਹਨਾਂ ਨੂੰ ਫੋਨ ਕਰ ਰਹੇ ਸੀ ਕਿ ਇੱਥੋਂ ਸਾਡੇ ਲਾਗੇ ਹੀ ਟਰਾਂਸਫਾਰਮਰ ਆ, ਕੀ ਅਸੀਂ ਉਹਦਾ ਕੱਟ ਦਈਏ? ਲੇਕਿਨ ਕੋਈ ਵੀ ਰਿਸਪੋਂਸ ਸਾਨੂੰ ਨਹੀਂ ਮਿਲਿਆ। ਉਹਦੇ ਬਾਅਦ ਅਸੀਂ ਆਪਣੇ MC ਨੂੰ ਵੀ ਫੋਨ ਕੀਤਾ ਜੀ।
ਸੰਪਰਕ ਕਰਨਾ ਚਾਹੁੰਦੇ ਹੋ, ਉਹ ਅਜੇ ਸਵਿਚਡ ਆਫ ਹੈ।
ਠੀਕ ਆ ਜੀ, ਅਸੀਂ ਆਪਣੇ MC ਨੂੰ ਵੀ ਫੋਨ ਕੀਤਾ ਜੀ ਤਿੰਨ ਚਾਰ ਵਾਰੀ, ਤੇ ਉਹਨਾਂ ਵੱਲੋਂ ਵੀ ਸਾਨੂੰ ਕੋਈ ਰਿਪਲਾਈ ਨਹੀਂ ਮਿਲਿਆ।
ਕਿਰਪਾ।
ਬਿਜਲੀ ਬੋਰਡ ਵਾਲਿਆਂ ਨੂੰ ਕਿੰਨੇ ਜਣਿਆਂ ਨੇ ਫੋਨ ਕੀਤਾ?
ਘੱਟੋ ਘੱਟ ਸਾਰਾ ਮੁਹੱਲੇ ਵਿੱਚੋਂ 20-25 ਜਣੇ ਫੋਨ ਕੀਤਾ ਸਰ।
ਤੇ ਕੀ ਚਾਹੀਦਾ, ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਕਾਹਦੀ? ਐਮਰਜੈਂਸੀ ਸੇਵਾਵਾਂ ਨੇ, ਐਮਰਜੈਂਸੀ ਸੇਵਾਵਾਂ ਤਾਂ 24 ਘੰਟੇ ਚਾਲੂ ਹੋਣੀ ਚਾਹੀਦੀਆਂ। ਮੰਗ ਉਹਨਾਂ ਨੇ ਕਾਹਦੀ ਕਰਨੀ ਆ? ਐਮਰਜੈਂਸੀ ਸੇਵਾਵਾਂ ਦਾ ਮਤਲਬ 24 ਘੰਟੇ ਚਾਲੂ, ਕੋਈ ਐਸੀ ਐਮਰਜੈਂਸੀ ਰੋਜ਼ ਨਹੀਂ ਪੈਂਦੀ, ਐਮਰਜੈਂਸੀ ਇੱਕ ਵਾਰ ਪੈਂਦੀ ਹੈ। ਔਰ ਜਦੋਂ ਐਮਰਜੈਂਸੀ ਪਈ ਉਹ ਐਮਰਜੈਂਸੀ ਨਾ ਚੱਲੇ, ਫਿਰ ਐਮਰਜੈਂਸੀ ਨੰਬਰ ਕਾਹਦੇ ਲਈ ਦਿੱਤੇ ਇਹਨਾਂ ਨੇ? ਫਿਰ ਬੰਦ ਕਰ ਦਿੱਤੇ, ਇਹੋ ਕਹੋ ਵੀ ਉੱਥੇ ਆਓ, ਮੋਟਰਸਾਈਕਲ ਲੈ ਕੇ ਕੰਪਲੇਂਟ ਕਰੋ ਤੇ ਆ ਜਾਓ ਵਾਪਸ। ਬਸ ਇਹੋ ਹੀ ਆ ਜੀ, ਕਮ ਸੇ ਕਮ ਐਮਰਜੈਂਸੀ ਨੰਬਰ ਚੱਲਣ। ਔਰ ਜਿੰਨੀਆਂ ਰਾਹ 'ਚ ਤਾਰਾਂ ਦਾ ਇੰਨਾ ਬੇੜਾ ਗਰਕ ਆ, ਹੁਣ ਉਹ ਗੱਡੀ ਆਈ ਆ, ਗੱਡੀ ਨੂੰ ਲੰਘਣ ਨੂੰ ਜਗ੍ਹਾ ਨਹੀਂ, ਸੈਂਟਰ ਵਿੱਚ ਪੋਲ ਨੇ ਬਿਜਲੀ ਦੇ। ਕੱਲ੍ਹ ਨੂੰ ਐਕਸੀਡੈਂਟ ਹੋ ਗਿਆ, ਕਿਸੇ ਦੀ ਕੋਈ ਮਿਰਗ ਹੋ ਗਈ, ਉਹਦੇ ਬਾਅਦ ਇਹ ਪ੍ਰਸ਼ਾਸਨ ਉਹ ਪੋਲ ਚੁੱਕ ਕੇ ਸਾਈਡ ਕਰੇਗਾ, ਤਦ ਤੱਕ ਇਹ ਪੋਲ ਸਾਈਡ ਨਹੀਂ ਕਰਨਗੇ।
ਫਾਇਰ ਬ੍ਰਿਗੇਡ ਦੇ ਕੰਮ ਤੋਂ ਸੰਤੁਸ਼ਟ ਹੋ?
ਬਿਲਕੁਲ ਭਾਜੀ, ਉਹ ਬਿਲਕੁਲ ਜਿੰਨਾ ਬਾਜ਼ਾਰ 'ਚ ਰਸ਼ ਆ, ਫਿਰ ਵੀ ਉਹ 10 ਮਿੰਟ ਵਿੱਚ ਇੱਥੇ ਪਹੁੰਚ ਗਏ ਨੇ, ਜਿੰਨਾ ਬਾਜ਼ਾਰ 'ਚ ਰਸ਼ ਆ ਜੀ।
10 ਮਿੰਟ 'ਚ।
ਸਰ, ਸਾਨੂੰ ਤਾਂ ਕਿ ਫਾਇਰ ਬ੍ਰਿਗੇਡ 'ਤੇ ਫੋਨ ਆਇਆ ਸੀ ਅਤੇ ਮਤਲਬ ਕਿ 10 ਕੁ ਮਿੰਟ ਲੱਗੇ ਸਾਨੂੰ ਇੱਥੇ ਵੱਧ ਤੋਂ ਵੱਧ ਆਉਂਦੇ, ਟ੍ਰੈਫਿਕ ਜਾਮ ਸੀ ਥੋੜ੍ਹਾ ਜਿਹਾ ਰਾਹ 'ਚ ਅਤੇ 10 ਕੁ ਮਿੰਟ ਲੱਗੇ ਆ ਸਾਨੂੰ, 5-10 ਮਿੰਟ ਹੀ ਅੱਗ ਬੁਝਾਉਣ 'ਚ।
ਕੀ ਗੱਲ ਪਤਾ ਹੀ ਸਰ, ਇੱਥੇ ਜਦੋਂ ਤੁਸੀਂ ਆਏ ਹੋ ਕਿ ਕਿੰਨਾ ਅੱਗ ਲੱਗੀ?
ਅੱਗ ਕਾਫੀ ਜ਼ਿਆਦਾ ਸੀ, ਪਰ ਸਾਨੂੰ ਇਹ ਪਤਾ ਨਹੀਂ ਕਿੱਦਾਂ ਲੱਗੀ, ਪਰ ਆਣ ਕੇ ਇਹ ਕੋਈ ਇਹਨਾਂ ਦੇ ਚੀਜ਼ ਕੋਈ ਸਰਕਟ ਹੋਈ ਹੈ, ਫਿਰ ਆਉਂਦੇ ਹੀ ਸਾਨੂੰ ਅੱਗ ਜਿਹੜਾ ਮਤਲਬ ਕੰਟਰੋਲ ਕਰ ਲਈ ਉਹ ਮੌਕੇ 'ਤੇ ਆਣ ਕੇ।
ਤਾਰ ਹੀ ਸਰਕਟ ਹੋਇਆ ਵਾ ਤੇ
ਤੇ ਸਾਡੇ ਆਉਣ ਤੋਂ ਪਹਿਲੇ ਇਹ ਨੁਕਸਾਨ ਜਿਹੜਾ ਹੋਇਆ ਹੋ ਗਿਆ ਦਾ ਸੀ?
ਨਹੀਂ, ਨੁਕਸਾਨ ਕੋਈ ਨਹੀਂ ਜੀ, ਆਉਂਦੇ ਅਸੀਂ ਆ ਗਏ ਹਾਂ ਮੌਕੇ 'ਤੇ, ਆਣ ਕੇ ਕਾਬੂ ਕਰ ਲਿਆ, ਨੁਕਸਾਨ ਕੋਈ ਨਹੀਂ ਜੀ।
ਨੁਕਸਾਨ ਬਚਾਅ ਹੋ ਗਿਆ ਨੁਕਸਾਨ।
ਕੱਪੜੇ ਕੁੱਪੜੇ ਸੜੇ ਆ?
ਨਹੀਂ ਨਹੀਂ, ਕੁਝ ਨਹੀਂ, ਕੱਪੜੇ ਸਭ ਕੁਝ ਬਚਾਅ ਵਾ ਜੀ। ਥੋੜ੍ਹਾ ਜਿਹਾ ਉਹ ਜਾਨਵਰਾਂ ਦਾ ਥੋੜ੍ਹਾ ਜਿਹਾ ਪਿਆ ਸੀ, ਉਹ ਮਤਲਬ ਕਣਕ ਕੁਣਕ ਥੋੜ੍ਹਾ ਉਹ ਬਚਾ,
ਉਹ ਤੇ ਮਾੜਾ ਮੋਟਾ ਨੋਰਮਲ ਜਿਹਾ ਹੀ ਹੋਇਆ।
ਦਾਣਾ ਦੂਣਾ ਸੀ ਉਹਨਾਂ ਦਾ ਜਾਨਵਰਾਂ ਦਾ
ਦਾਣਾ ਦੂਣਾ ਉਹ ਬਚਾ, ਬਾਕੀ ਸਭ ਬਚਾਅ ਹੀ
ਪੰਛੀਆਂ ਦਾ
ਬਚਾਅ ਹੀ ਹੋ ਗਿਆ।
ਹੈ।
ਦਾਣਾ ਸੀ।
ਕਿੰਨੇ ਕੁ ਮਿੰਟ ਤੱਕ ਜਿਹੜੀ ਫਾਇਰ ਬ੍ਰਿਗੇਡ ਪਹੁੰਚ ਗਈ ਜੀ?
ਵੱਧ ਤੋਂ ਵੱਧ 5-7 ਮਿੰਟ 'ਚ ਜੀ, 5-7 ਮਿੰਟ 'ਚ ਅਸੀਂ ਪਹੁੰਚ ਗਏ।
ਅੱਗ ਬੁਝਾਉਣ ਨੂੰ ਕਿੰਨਾ ਟਾਈਮ ਲੱਗਿਆ?
ਉਹ ਵੀ ਟ੍ਰੈਫਿਕ ਹੁੰਦੀ ਹੈ ਰਸਤੇ ਵਿੱਚ, ਤਾਂ ਟਾਈਮ ਲੱਗਾ।
ਅੱਗ ਬੁਝਾਉਣ ਨੂੰ ਕਿੰਨਾ ਟਾਈਮ ਲੱਗਿਆ?
ਅੱਗ ਬੁਝਾਉਣ ਵੱਧ ਤੋਂ ਵੱਧ 10 ਮਿੰਟ ਨਹੀਂ ਲੱਗੇ ਜੀ।
ਠੀਕ ਹੈ, ਉਹ ਨਾਰਮਲ ਹੈ?
ਹਾਂ, ਹੁਣ ਤੇ ਹੋ ਗਈ ਆ, ਪਾਣੀ ਮਾਰਤਾ ਸਾਰਾ।
ਹਾਂਜੀ, ਸਭ ਕੁਝ ਠੀਕ ਹੈ ਜੀ, ਓਕੇ ਜੀ, ਸਭ ਕੁਝ ਠੀਕ ਹੈ, ਓਕੇ।